ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਆਪਾਂ ਅੱਜ ਬਣਾਈ ਜਾਂਦੇ ਹਾਂ ਦੁੱਧ, ਤੇ ਤੁਸੀਂ ਪਹਿਲਾਂ ਵਾਲੇ ਬਲੌਗ ਨੂੰ ਸ਼ੇਅਰ ਸਪੋਰਟ ਜ਼ਰੂਰ ਕਰਿਆ ਕਰੋ। ਦੁੱਧ ਪਾਉਂਦੇ ਇਹਦੇ 'ਚ ਆਪਾਂ ਹੁਣ। ਲਓ ਜੀ, ਆਪਾਂ ਇਹ 'ਚ ਪਾਤਾ ਦੁੱਧ ਤੇ ਨਾਲੇ ਆਪਾਂ ਪਾਇਆ ਗੁੜ। ਆਪਣੇ ਵਾਸਤੇ ਬਣਾਉਣ ਲੱਗੇ ਹਾਂ ਦੁੱਧ। ਤੇ ਦੁੱਧ ਵਾਲਾ ਗੁੜ ਬਹੁਤ ਵਧੀਆ ਰਹਿੰਦਾ, ਦੁੱਧ ਵਾਲੀ ਚਾਹ, ਦੁੱਧ ਵਾਲੇ ਗੁੜ, ਸਾਰਾ ਕੁਛ। ਤੇ ਆਪਾਂ ਹੁਣ ਇਹ 'ਚ ਪਾਵਾਂਗੇ ਥੋੜ੍ਹੀ ਜਿਹੀ ਪੱਤੀ। ਤੇ ਫਿਰ ਆਪਾਂ ਵਧੀਆ, ਅੱਜ ਮੀਂਹ ਪਿਆ, ਗੜੇ ਗੁੜੇ ਪਏ ਨੇ, ਤੇ ਤੁਸੀਂ ਵੀ ਦੱਸਿਓ ਵੀ ਕਿੱਥੇ ਕਿੱਥੇ ਪਏ ਨੇ। ਤੇ ਆਪਾਂ ਹੁਣ ਦੁੱਧ ਬਣਾ ਕੇ ਪੀਂਦੇ ਹਾਂ। ਲੋ ਜੀ ਮਿੱਤਰੋ, ਚੱਲ ਪਏ ਜੀ ਆਪਾਂ ਸ਼ਹਿਰ ਨੂੰ। ਅੱਜ ਪ੍ਰੋਗਰਾਮ ਹੈ ਜੀ, ਮੁੰਡਾ ਮਿੱਤਰ ਯਾਰ ਦੋਸਤ ਉਹਦੇ ਮੁੰਡੇ ਦਾ ਪ੍ਰੋਗਰਾਮ ਹੈ ਅੱਜ, ਤੇ ਲੋਹੜੀ ਵਗੈਰਾ ਸੈਲੀਬ੍ਰੇਟ ਕਰਨੀ ਸੀ ਤੇ ਕੁਛ ਕਾਰਨਾਂ ਕਰਕੇ ਲੇਟ ਹੋ ਗਏ। ਤੇ ਅੱਜ ਮਿੱਤਰੋ ਲੋਹੜੀ ਦਾ ਫੰਕਸ਼ਨ ਸ਼ਹਿਰ, ਤੇ ਕੁਲਵਿੰਦਰ ਨੂੰ ਉਤਾਰਨਾ ਸੀ ਪਿੰਡ, ਤੇ ਬਾਕੀ ਮੁੰਡਾ ਅਰਸ਼ ਆ ਰਿਹਾ ਤੇ ਮੈਂ ਵੀ ਗੱਡੀ ਉੱਥੇ ਖਿਲਾਰ ਕੇ ਉਹਦੀ ਵਾਲੀ ਗੱਡੀ 'ਚ ਹੋਵਾਂਗੇ ਤੇ ਵਾਲ ਜੇ ਸੈੱਟ ਕਰਾਉਣੇ ਨੇ। ਤੇ ਆਪਾਂ ਹੁਣ ਚੱਲਦੇ ਆਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਆਂ ਪ੍ਰੋਗਰਾਮ। ਤੇ ਬਾਕੀ ਅੱਜ ਵਧੀਆ ਧੁੱਪ ਨਿਕਲੀ ਹੋਈ ਆ ਤੇ ਬਾਕੀ ਹੁਣ ਜਾਈ ਜਾਂਦੇ ਆ। ਧੁੱਪ ਧੱਪ ਵਧੀਆ ਮੌਸਮ, ਅੱਜ ਤਾਂ ਐਂ ਲੱਗਦਾ ਜਿਵੇਂ ਗਰਮੀ ਹੋਈ ਪਈ ਆ। ਆਪਾਂ ਤਾਂ ਹੀ ਨੀ ਉੱਪਰ ਕੁਛ ਪਾਇਆ ਤੇ ਵਾਲ ਵੂਲ ਜੇ ਸੈੱਟ ਕਰਵਾ ਕੇ ਸਪਰੇਅ ਸਪਰੂ ਜਿਹੀ ਲਾ ਕੇ ਫਿਰ ਤੁਹਾਨੂੰ ਮਿਲਦੇ ਆ। ਤੇ ਆਜੋ ਜੀ, ਬਣੇ ਰਹੋ ਸਾਡੇ ਬਲੌਗ ਦੇ ਨਾਲ। ਮਿੱਤਰੋ, ਇੱਧਰ ਤਾਰ, ਇੱਧਰ ਕੁਲਵਿੰਦਰ ਨੂੰ ਪਿੰਡ ਛੱਡਤਾ, ਉਹ ਮੁੰਡਾ ਮਿੱਤਰ ਲਗਾ ਹੁੰਦਾ, ਉਹਨੂੰ ਹੁਣ ਲੈ ਕੇ ਫਿਰ ਆਪਾਂ ਚੱਲਦੇ ਆਂ ਵਾਲ ਸੈੱਟ ਕਰਵਾ ਕੇ ਫਿਰ ਪੈਲਸ 'ਚ। ਹੈਂ, ਪੈਲਸ ਜਾਣਾ ਨਹੀਂ? ਉਹ ਤਾਂ ਕਹਿੰਦੇ ਹੀ ਜਾਣਾ।
ਫਿਰ ਮੈਂ ਇਹ ਕੱਪੜੇ ਪਾ ਕੇ ਜਾਂਦੀ।
ਚੱਲ ਕੋਈ ਨਹੀਂ, ਫਿਰ ਕਦੇ ਲੈ ਕੇ ਜਾਵਾਂਗੇ। ਹਾਂਜੀ ਮਿੱਤਰ, ਚੱਲੀਏ, ਲੇਟ ਹੋ ਗਏ ਯਾਰ। ਹੋਰ ਜੀ ਕਿਵੇਂ ਆ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਠੀਕ ਹੈ, ਚੱਲ ਮਿੰਟ ਮਾਰ, ਲੇਟ ਬਹੁਤ ਹੋ ਗਏ।
ਨਾ।
ਹੋਰ ਟਾਈਮ ਕਿੰਨਾ, 1 ਵੱਜਣ ਵਾਲਾ ਹੈ। ਵਾਲ ਕਰਾ ਲਏ ਸੈੱਟ ਤੇ ਆਪਾਂ ਹੁਣ ਨਿਕਲਦੇ ਆ। ਵਾਲ ਮੇਰੇ ਥੋੜੇ, ਖੋਲੀ ਲੋਕ ਮਾੜਾ ਜਿਹਾ, ਵਾਲ ਮੇਰੇ ਥੋੜੇ ਨਾ, ਵਾਲ ਨਾ ਮੇਰੇ ਥੋੜੇ ਅਰਸ਼ ਘੱਟ ਘੁੰਗਰਾਲੇ ਨੇ, ਘੁੰਗਰਾਲੇ ਜਿਹੇ ਵਾਲ ਨੇ ਮੇਰੇ, ਥੋੜੇ ਮੇਰੇ ਘੱਟ ਹੁੰਦੇ ਨੇ। ਉਹ ਵਧੀਆ ਪੱਗ ਬੰਨ੍ਹਣਾ ਨਾ, ਪੱਗ ਦੇ ਮੈਂ ਰੱਖਿਆ, ਮੈਂ ਵੀ ਬੰਨ੍ਹਣਾ ਗੱਲ ਕਰ ਵੀ, ਪਰ ਥੋੜਾ ਜਿਹਾ ਘੌਲ ਜਿਹੀ ਹੋ ਜਾਂਦੀ। ਬੈਕ ਹੀ ਕਰ ਲੈ। ਚੱਲ ਚੱਲੀਏ, ਟਾਈਮ 1 ਵੱਜ ਗਿਆ।
ਇੱਥੇ ਨਾ ਪਿਆ।
ਸਮਾਨ ਮੈਂ ਨਾ ਖਾਣ ਪੀਣ ਵਾਲਾ ਤੇ ਪਹਿਲਾਂ ਹੀ ਚੁੱਕਿਆ ਜਾਣ ਗਿਆ ਹੋਣਾ ਅਜੇ ਦਾ। ਤੇ ਕੱਲ ਮੈਂ ਫੋਨ ਕੀਤਾ, ਮੈਂ ਕਿਹਾ ਕਿੰਨੇ ਕੁ ਵਜੇ ਆਈਏ ਕੱਲ ਨੂੰ?
ਹੂੰ। ਹਾਂ।
ਤੇ ਕਹਿੰਦਾ ਉੱਥੇ ਕਿਹੜਾ ਆਪਾਂ ਬਰਾਤ ਉਡੀਕਣੀ ਹੈ,
ਜਦੋਂ ਆਏ ਪਲੇਟ ਫੜ ਲਿਆ ਜਾ।
ਆਂਦਾ ਜਦੋਂ ਆਏ ਤੂੰ ਨਾਲ ਦੇ ਹੈਗਾ। ਹਾਂ, ਕਹਿੰਦਾ ਜਦੋਂ ਆਏ, ਕਹਿੰਦਾ ਉਹਦੀ ਪਲੇਟ ਫੜ ਲਿਓ। ਕਹਿੰਦਾ ਮੈਂ ਕਿਹਾ ਗੱਲ ਤੇਰੀ ਵੀ ਸਹੀ ਹੈ।
ਸਹੀ ਗੱਲ ਹੈ।
ਮੈਂ ਕਿਹਾ ਗੱਲ ਪੱਕੀ ਵੀ ਉੱਥੇ ਕਿਹੜਾ ਬਰਾਤ ਉਡੀਕਣੀ ਹੈ ਵੀ ਅਜੇ ਖਾਣਾ ਖੁੱਲੇਗਾ ਹਨਾ, ਵੀ ਫਿਰ ਚਲਾਵਾਂਗੇ ਬਰਾਤ ਮੰਨ ਕੇ 2
ਹੁਣ ਤੇ ਹੁਣ ਤਾਂ ਉਹ ਚ ਵੀ ਉਡੀਕ ਨਹੀਂ ਕਰਦੇ।
ਹਾਂ ਹਾਂ, ਉਹਦੇ ਨਾਲ ਅੱਜ ਕੱਲ੍ਹ ਕਿਹੜੇ ਵਿਆਹ
ਆਂਦਰ ਜਦੋਂ ਆਏਗੀ ਆ ਬਰਾਤ ਵੇਖੀ ਜਾਏਗੀ, ਪਹਿਲਾਂ ਆਪਣਾ ਤਾਂ ਕੰਮ ਕਰੀਏ।
ਆਪਣਾ ਕਰੀਏ, ਬਿਲਕੁਲ। ਨਾਲੇ ਯਾਰ ਹੁਣ ਕੋਈ ਮਤਲਬ ਇੰਨਾ ਚਾਅ ਜਿਹਾ ਨਹੀਂ ਰਹਿ ਗਿਆ, 2-4 ਘੰਟੇ ਦੇ ਵਿਆਹ ਰਹਿ ਗਏ ਨੇ।
ਸਹੀ ਗੱਲ ਏ।
ਪਹਿਲਾਂ ਚਾਅ ਹੁੰਦਾ ਸੀ ਵਿਆਹ ਦਾ, ਮਹੀਨਾ ਮਹੀਨਾ, ਦੋ ਦੋ ਮਹੀਨੇ, ਮਹੀਨਾ ਕੀ ਯਾਰ, ਸਾਲ ਸਾਲ ਪਹਿਲਾਂ ਵਿਆਹ ਬੱਝੇ ਜਾਂਦੇ ਹੁੰਦੇ ਹਨਾ।
ਹਾਂ, ਲੋਕ ਮਹੀਨਾ ਖੰਡ ਪਹਿਲਾਂ ਆ ਜਾਂਦੇ ਹਨ।
ਪਹਿਲਾਂ ਤੇ ਮੈਂ ਕਹਿੰਦਾ ਵੀ ਸਾਲ ਡੇਢ ਸਾਲ ਪਹਿਲਾਂ ਨਾ, ਸਾਲ ਮਤਲਬ ਵਿਆਹ ਮੰਨ ਲਾ ਜਦੋਂ ਪਹਿਲੀ ਚਾਅ ਚੜ ਜਾਣਾ ਵੀ ਉਦੋਂ ਵਿਆਹ ਹੈ ਹਨਾ, ਵੀ ਵਿਆਹ ਜਾ।
ਹਾਂ, ਸਹੀ ਗੱਲ ਏ, ਮਾਮੇ ਦਾ ਵਿਆਹ, ਮੁੰਡੇ ਦਾ ਵਿਆਹ ਏ, ਭੂਆ ਦੇ।
ਸੱਚੀ ਅਰਸ਼, ਮੈਂ ਸੀਰੀਅਸਲੀ ਕਹਿੰਦਾ, ਇੰਨਾ ਚਾਅ ਹੁੰਦਾ ਸੀ ਨਾ ਵਿਆਹਾਂ ਦਾ ਹਨਾ, ਵੀ ਆਪਾਂ ਜਾਵਾਂਗੇ ਉੱਥੇ, ਨੱਚਾਂਗੇ ਟੱਪਾਂਗੇ। ਪਹਿਲਾਂ ਹੋਰ ਗੱਲ ਸੀ, ਪਹਿਲਾਂ ਡੈਕ ਲਾ ਕੇ ਨਾ ਘਰ ਦੇ ਵਿੱਚ ਸਪੀਕਰ ਰੱਖ ਕੇ ਤੇ ਉਹ ਗਾਉਣ ਨਹੀਂ ਬਿਠਾਉਂਦੇ ਹੁੰਦੇ।
ਹੂੰ। ਮਾਈਆਂ ਸ਼ਗਾ।
ਮੈਂ ਆਹੋ ਜਿਵੇਂ ਲਾਲਾ ਬੁੜੀਆਂ ਜਿਹੀਆਂ ਆਉਂਦੀਆਂ ਹੁੰਦੀਆਂ ਨੇ ਨਾ, ਲੇਡੀ ਸੰਗੀਤ ਤੇ ਹੁੰਦਾ ਆ ਸੱਚ 5-4 ਦਿਨ ਘੋੜੀਆਂ ਗਾਉਂਦੀਆਂ ਹਨ ਤੇ ਲਾਲਾ ਵੀ ਉਦੋਂ ਬਾਅਦ ਮੁੰਡੇ ਡੀਜੇ ਤੇ ਨੱਚਦੇ ਹਨ ਹੁੰਦੇ ਹਨ ਹਨਾ, ਤੇ ਨਾਲੇ ਕੰਮ ਕਰਾਉਣਾ, ਨਾਲੇ ਨੱਚਣਾ, ਰਾਤ ਨੂੰ ਟੱਪਣਾ।
ਹਾਂ, ਘੋੜੀਆਂ ਗਾਉਂਦੀਆਂ ਹਨਾ।
ਹੁਣ ਉਹ ਚੀਜ਼ਾਂ ਰਹਿ ਹੀ ਨਹੀਂ ਗਈਆਂ ਹੈਗੀਆਂ।
ਤੇ ਇੱਕ ਹੋਰ ਚੀਜ਼ ਹੁੰਦੀ ਸੀ ਵੀ ਜਿਹੜੇ ਕਮਰੇ 'ਚ ਮਠਾਈ ਪਈ ਹੁੰਦੀ ਸੀ, ਵੀ ਜਿਹਦੇ ਕੋਲ ਉਹਦੀ ਕੁੰਜੀ ਸਮਝ ਲਓ ਰਾਜਾ ਸੀ।
ਹਾਂ ਹਾਂ, ਉਹ ਰਾਜਾ ਸੀਗਾ। ਤੇ ਹੁਣ ਅਗਲਾ ਸਾਰਾ ਹੀ ਠੇਕੇ ਤੇ ਕਰਦਾ ਪ੍ਰੋਗਰਾਮ ਤੇ ਘਰੋਂ ਤਿਆਰ ਹੋ ਕੇ ਜਾਣਾ ਤੇ ਸਿੱਧਾ ਪੈਲਸ 'ਚ, ਹਾਂ ਬਸ ਪੈਲਸ 'ਚ ਜਾਣਾ।
ਬਸ ਉੱਥੇ ਪੈਲਸ ਡੱਬੇ ਡੁੱਬੇ ਦੇ ਦਿੰਦੇ ਨੇ ਮਠਾਈ ਵਾਲੇ ਹਨਾ। ਹੁਣ ਤੇ ਕੰਮ ਹੀ ਉਹ ਵਿਗੜ ਗਿਆ ਹੈ।
ਹੁਣ ਕੋਈ ਚਾਅ ਨਹੀਂ, ਇੰਨਾ ਕੁਛ ਨਹੀਂ ਰਿਹਾ ਹੁਣ ਤੇ ਬਸ ਵਿਆਹ। ਅਸਲ ਵਿੱਚ ਮੈਂ ਸਹੀ ਦੱਸਾਂ ਅਰਸ਼, ਵਿਆਹ ਨਾ ਹੁਣ ਉਹ ਪਹਿਲਾਂ ਇੰਨੇ ਪੈਸੇ ਘੱਟ ਲੱਗਦੇ ਹੁੰਦੇ ਹਨ, ਠੀਕ ਹੈ, ਤੇ ਚਾਅ ਜ਼ਿਆਦਾ ਹੁੰਦਾ ਸੀ, ਤੇ ਹੁਣ ਪੈਸੇ ਵੱਧ ਗਏ ਨੇ ਤੇ ਚਾਅ ਘੱਟ ਗਿਆ ਹਨਾ।
ਹਾਂ, ਚਾਹ ਘਟ ਗਿਆ। ਸਹੀ ਗੱਲ ਹੈ।
ਵੀ ਇਸ ਕਰਕੇ ਹੁਣ ਨਹੀਂ ਇੰਨਾ ਚੀਜ਼ ਰਹਿ ਗਿਆ। ਤੇ ਬਾਕੀ ਹੁਣ ਜਾਈ ਜਾਂਦੇ ਆ ਤੇ 1 ਵੱਜ ਗਿਆ ਤੇ ਬਸ ਨੇੜੇ ਹੀ ਸ਼ਹਿਰ।
ਨਾਲੇ ਹੁਣ ਵੀ 12 ਵਜੇ ਜਾਂਦੇ ਲੋਕ ਤੇ 4 ਵਜੇ ਘਰ ਆ ਜਾਂਦੇ ਨੇ।
ਹਾਂ, ਤੇ ਸ਼ਗਨ ਪਾ ਕੇ ਨਾਲ ਦੀ ਨਾਲ ਅਗਲਾ ਘਰ। ਪਹਿਲਾਂ ਯਾਰ ਇੱਕ ਦੋ ਦਿਨ ਪਹਿਲਾਂ ਜਾਣਾ ਕਰਨਾ ਰਿਸ਼ਤੇਦਾਰਾਂ ਨੇ ਹਨਾ। ਪਹਿਲਾਂ ਹੋਰ ਵੇਖ ਮੰਜੇ ਬਿਸਤਰੇ ਇਕੱਠੇ ਕਰਨੇ ਹਨਾ, ਤੇ ਮੈਂ ਖੁਦ ਮੰਜੇ ਬਿਸਤਰੇ ਇਕੱਠੇ ਕਰੇ ਨੇ ਪਿੰਡਾਂ ਦੇ ਵਿੱਚੋਂ ਹਨਾ, ਕਾਪੀ ਲੈ ਕੇ ਔਰ ਨਿਸ਼ਾਨੀਆਂ ਲਾਣੀਆਂ, ਨਾਮ ਲਿਖਣੇ, ਤੇ ਬੜੀ ਵੱਡੀ ਉਹ ਚੀਜ਼ ਸਭ ਤੋਂ ਬੈਸਟ ਹੁੰਦੀ ਸੀ।
ਉਹ ਰਿਵਾਜ ਬਿਲਕੁਲ ਹੀ ਤੁਰ ਗਿਆ। ਨਾਮ ਲਿਖਣੇ।
ਬਾਕੀ ਜਿਵੇਂ ਜੀ ਹਰਿਆਣੇ ਤੇ ਹੈਗਾ, ਬਾਕੀ ਇਹ ਬਾਕੀ ਐਵੇਂ ਆ ਨਾ, ਬਾਕੀ ਐਵੇਂ ਜਿਵੇਂ ਜਿਵੇਂ ਨਾ ਸਮਾਂ ਨਿਕਲੀ ਜਾਂਦਾ ਤੇ ਉਵੇਂ ਉਵੇਂ ਤਕਦੀਰ ਮੋਹ ਘਟ ਗਿਆ, ਤਬਦੀਲ ਹੋਇਆ ਜਾਂਦਾ ਸਮਾਂ ਸਮਾਂ ਅੱਗੇ ਦੀ ਅੱਗੇ।
ਹਰਿਆਣੇ 'ਚ ਅੱਜ ਵੀ ਹੈਗਾ ਜੀ, ਪੰਜਾਬ ਪੰਜਾਬ 'ਚ ਕੋਈ ਨਹੀਂ ਹੈਗਾ। ਮੋਹ ਘਟ ਗਿਆ, ਚਾਅ ਘਟ ਗਿਆ।
ਬਾਕੀ ਹੁਣ ਉਹ ਚੀਜ਼ਾਂ ਰਹਿ ਨਹੀਂ ਗਈਆਂ। ਬਾਕੀ ਆਹ ਪੀੜ੍ਹੀ ਏ ਆਪਣੀ ਲਾਲਾ ਮਾਂ ਪਿਓ ਵਾਲੀ ਵੀ ਜਿਹੜੀ ਇੱਕ ਜਿਨ੍ਹਾਂ ਨੂੰ ਕੁਝ ਪਤਾ ਨਹੀਂ ਹੋਣਾ ਵੀ ਕੋਈ ਘਰੇ ਆ ਕੇ ਝੂਠ ਬੋਲ ਦਿੰਦੇ ਨੇ ਵੀ ਅਗਲਾ ਕਹਿੰਦਾ ਚੱਲ ਠੀਕ ਏ।
ਹਾਂ, ਸਹੀ ਗੱਲ ਹੈ।
ਹੁਣ ਜਿਹੜੀ ਅਗਲੀ ਪੀੜ੍ਹੀ ਏ, ਹੁਣ ਮੰਨ ਲਾ ਆਪਾਂ ਘਰ ਜਾ ਕੇ ਕੁਛ ਮਰਜ਼ੀ ਕਹਿ ਦਈਏ ਮਾਂ ਪਿਓ ਨੂੰ ਵੀ ਅਸੀਂ ਵਿਆਹ ਗਏ ਸਾਂ, ਭਾਵੇਂ ਆਪਾਂ ਕਿਤੇ ਹੋਰ ਤੁਰ ਜਾਈਏ। ਜਿਹੜੀ ਅਗਲੀ ਪੀੜ੍ਹੀ ਆਉਣੀ ਏ ਨਾ, ਆਹ ਸਟਰੀਕਾਂ ਤੇ ਲਾ ਲੈ, ਜਿੰਨਾ ਚਿਰ ਘਰ ਸਟਰੀਕ ਨਹੀਂ ਜਾਂਦੀ ਹੁੰਦੀ ਓਨਾ ਚਿਰ ਅਗਲਾ ਸੱਚ ਕੋਈ ਨਹੀਂ ਮੰਨਣਾ, ਤੁਸੀਂ ਤੇ ਵਿਆਹ ਗਏ ਕੋਈ ਨਹੀਂ। ਇੱਕ ਫੋਨਾਂ ਨੇ ਇਹ ਕੋਈ ਜੱਟ ਬੰਦੇ ਦਾ ਭੇਤ ਖੋਲਣ ਲਾਤਾ ਹਨਾ।
ਸਹੀ ਗੱਲ।
ਇਹ ਚੀਜ਼ਾਂ ਵਧੀਆ ਵੀ ਨੇ, ਪਰ ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਨੁਕਸਾਨ ਵੀ ਹੈਗਾ, ਤੇ ਫੋਨਾਂ ਨੇ ਤੇ ਮੋਹ ਪਿਆਰ ਸਾਰੀ ਖਤਮ ਕਰਤੇ।
ਹਾਂ, ਸਹੀ ਗੱਲ। ਨਹੀਂ, ਇਹਦਾ ਨੁਕਸਾਨ ਵੀ ਹੈਗਾ ਬੜਾ।
ਬਾਕੀ ਚਲੋ ਕੋਈ ਨਹੀਂ, ਜਿਵੇਂ ਪਰਮਾਤਮਾ ਨੂੰ ਠੀਕ ਸਮਝੇ ਉਵੇਂ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿ ਕੇ ਚੱਲਣਾ ਪੈਂਦਾ। ਮਿੱਤਰੋ ਪਹੁੰਚ ਗਏ ਆਪਾਂ, ਪਹੁੰਚ ਗਏ, ਪਹੁੰਚ ਗਏ।
ਕਿੱਥੇ?
ਇੱਥੇ ਲਾ ਦੇ, ਇੱਧਰ ਲਾ ਦੇ ਅੱਗੇ ਕਰਕੇ।
ਕੀ ਆਂਦਾ?
ਉਹ ਤੇ ਆਈ ਜਾਂਦਾ। ਹਾਂਜੀ।
ਹਾਂਜੀ, ਕਿੱਥੇ ਲਾਈਏ?
ਬੜੇ ਇੱਥੇ ਲਵਾ ਦੇ, ਇੱਥੇ ਲਵਾ ਦੇ, ਉੱਥੇ ਉਹ ਇੱਥੇ ਲਵਾ ਦੇ, ਆ ਵੇਖ।
ਇੱਥੇ ਲਵਾ ਖੜਾ। ਆ ਇੱਥੇ ਲਾ ਦੇ ਸਾਹਮਣੇ ਫਰੰਟ ਤੇ।
ਇੱਥੇ ਲਾ ਦੇ, ਇੱਥੇ ਲਾ ਦੇ ਬਸ, ਇੱਥੇ ਲਾ ਦੇ ਬਸ। ਉਹ ਲਓ ਜੀ, ਪਹੁੰਚ ਗਏ ਆਪਾਂ ਤੇ ਬਾਕੀ ਅੰਦਰ ਜਾ ਕੇ ਤੁਹਾਨੂੰ ਵਿਖਾਉਂਦੇ ਆ। ਹਾਂਜੀ, ਕੀ ਪਾ ਲਿਆ?
ਹਾਂਜੀ, ਮੱਛੀ ਆ ਗਈ ਜੀ, ਚਿੱਲੀ ਆ ਗਿਆ ਜੀ, ਆ ਵੀ ਚਿਕਨ ਆ ਗਿਆ ਜੀ,
ਹਾਂ, ਤੇ ਆ ਅੱਛਾ ਚੱਲ, ਅੱਛਾ ਬੱਕਰਾ।
ਨਾ ਬੱਕਰਾ ਆ ਗਿਆ ਜੀ। ਹਾਂਜੀ।
ਕਿੱਥੇ ਮੈਂ ਰੱਖਾਂ ਤੇਰੀਆਂ ਦਾਰੂ ਦੀਆਂ ਬੋਤਲਾਂ, ਕਿੱਥੇ ਮੈਂ ਰੱਖਾਂ ਵੇ ਸ਼ਰਾਬ, ਵੇ ਰੰਗ ਕਾਲਾ ਹੋ ਗਿਆ ਤੇਰੇ ਦੁੱਖਾਂ ਦੇ ਨਾਲ, ਵੇ ਰੰਗ ਕਾਲਾ ਹੋ ਗਿਆ ਤੇਰੇ ਦੁੱਖਾਂ ਦੇ ਨਾਲ। ਵੇ ਰੰਗ ਉਹ ਕਹਿੰਦੀ ਆ, ਇੱਥੇ ਕਰ ਰੱਖ ਮੇਰੀਆਂ ਦਾਰੂ ਦੀਆਂ ਬੋਤਲਾਂ, ਇੱਥੇ ਕਰ ਰੱਖ ਮੇਰੀਆਂ ਦਾਰੂ ਦੀਆਂ ਬੋਤਲਾਂ, ਜੱਟਾਂ ਦਾ ਰਹਿ ਓਏ ਉਹ ਹਾਲ ਨੀ ਰੰਗ ਗੋਰਾ ਕਰ ਲੈ, ਜੱਟਾਂ ਦਾ ਰਹਿ ਓਏ ਉਹ ਹਾਲ ਨੀ ਰੰਗ ਗੋਰਾ ਕਰ ਲੈ।
ਲਓ ਜੀ ਮਿੱਤਰੋ, ਟਾਈਮ ਹੋ ਗਿਆ 7:30 ਤੇ ਆਪਾਂ ਗੱਡੀ ਆਪਣੀ ਚੱਕ ਲਈ ਤੇ ਨਾਲ ਇੱਧਰ ਕੁਲਵਿੰਦਰ ਨੂੰ ਚੱਕ ਲਿਆ ਤੇ ਇੱਧਰ ਮੈਡਮ ਜੀ ਪੀ ਜਾਂਦੇ ਨੇ ਜੂਸ ਵਧੀਆ। ਤੇ ਆਪਾਂ ਹੁਣ ਜਾਈ ਜਾਂਦੇ ਆ ਘਰ ਨੂੰ। ਤੇ ਬਹੁਤ ਵਧੀਆ ਰਿਹਾ ਅੱਜ ਦਾ ਮਤਲਬ ਫੰਕਸ਼ਨ, ਬਹੁਤ ਘੈਂਟ ਸੀਗਾ। ਲੋ ਜੀ ਮਿੱਤਰੋ, ਆਪਾਂ ਅਮਰੂਦ ਤੇ ਨਾਲ ਕਿੰਨੂ ਇਹ ਕੱਟ ਕੇ ਖਾਵਾਂਗੇ ਤੇ ਦਿਲ ਕਰਦਾ ਪਿਆ ਸੀਗਾ ਤੇ ਹੁਣ ਕੱਟ ਕੇ ਛਿੱਲ ਕੇ ਖਾਂਦੇ ਆ। ਲਓ ਜੀ, ਆਪਾਂ ਕੱਟ ਲਏ, ਨਾਲੇ ਅਮਰੂਦ ਦੇ ਨਾ ਬੀਜ ਕੱਟਤੇ ਆਪਾਂ ਨੇ ਤੇ ਹੁਣ ਆਪਾਂ ਖਾਂਦੇ ਆ ਬਹਿ ਕੇ ਆਰਾਮ ਨਾਲ। ਇੱਧਰ ਆਇਆ, ਇੱਕ ਦੋ ਕੰਮ ਸੀਗੇ ਉਹ ਕਰਨ ਚੱਲੇ ਆ ਤੇ ਰੋਟੀ ਪਾਣੀ ਖਾ ਲਿਆ, ਆਪਾਂ ਨਿਕਲਦੇ ਆ। ਮਿੱਤਰੋ, ਟਾਈਮ ਹੋਰ ਕਾਫੀ ਹੋ ਗਿਆ ਤੇ ਇੱਧਰ ਖਾਣ ਪੀਣ ਵਾਸਤੇ ਲੈਣ ਗਏ ਆ ਤੇ ਐਨਰਜੀ ਡਰਿੰਕ ਵਗੈਰਾ, ਤੇ ਆਪਾਂ ਤੁਹਾਨੂੰ ਪਤਾ ਹੋਰ ਖਾਂਦੇ ਪੀਂਦੇ ਕੁਛ ਨਹੀਂ ਤੇ ਐਨਰਜੀ ਡਰਿੰਕ। ਫੋਨ ਆ ਗਿਆ, ਫੋਨ ਆ ਗਿਆ।
ਹਾਂ ਹਰੀਸ਼ ਵੀਰੇ, ਇੱਧਰ ਰੱਖੀ ਹੈ ਚਾਹ ਤੇ ਇੱਧਰ ਸੈਂਡਵਿਚ ਚੱਲਦੇ ਪਏ ਨੇ। ਸੈਂਡਵਿਚ ਬਣਾ ਕੇ ਐਨ ਓਕੇ ਰਿਪੋਰਟ ਕਰ ਦੇਣਾ ਕੰਮ। ਲਓ ਜੀ, ਆਪਾਂ ਹੋ ਗਏ ਤਿਆਰ, ਨਹਾ ਧੋ ਕੇ ਚੱਕ ਲਈ ਗੱਡੀ ਤੇ 9 ਵੱਜਣ ਵਾਲੇ ਨੇ ਤੇ ਆਪਾਂ ਚੱਲ ਪਏ ਵਿਆਹ ਤੇ। ਤੇ ਰਾਤ ਦੀ ਪਾਰਟੀ ਸੀ ਸ਼ਹਿਰ ਤੇ ਆਪਾਂ ਹੁਣ ਚੱਲ ਪਏ ਤੇ ਸੱਜਣ ਮਿੱਤਰ ਸਾਰੇ ਲੱਗੇ ਹੁੰਦੇ ਨੇ, ਹੁੰਨੇ ਆ ਇਕੱਠੇ ਪੈਲਸ 'ਚ ਤੇ ਆਪਾਂ ਹੁਣ ਨਿਕਲਦੇ ਆਂ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਆ ਪੈਲਸ ਦੇ ਬਾਹਰ ਤੇ ਟਾਈਮ ਤੁਹਾਨੂੰ ਵਿਖਾਉਣਾ, ਟਾਈਮ 9 ਤੋਂ ਉੱਪਰ ਟਾਈਮ ਹੋ ਗਿਆ ਤੇ ਮਿੱਤਰ ਸੱਜਣ ਆਏ ਨਹੀਂ ਹੈਗੇ। ਮੈਨੂੰ ਕਾਲ ਆਈ ਆ, ਕਹਿੰਦਾ ਅੰਦਰ ਨਾ ਜਾਈਂ, ਬਾਹਰ ਖੜ੍ਹ ਜਾ, ਇਕੱਠੇ ਚੱਲਾਂਗੇ। ਮੈਂ ਕਿਹਾ ਓਕੇ। ਤੇ ਵੇਟ ਕਰੀ ਜਾਂਦੇ ਹਾਂ, ਹਜੇ ਤੱਕ ਨਹੀਂ ਪਹੁੰਚੇ ਹੈਗੇ ਤੇ ਬਾਕੀ ਸਾਰੇ ਆ ਚੁੱਕੇ ਨੇ, ਗੱਡੀਆਂ ਗੁੱਡੀਆਂ ਲੱਗ ਗਈਆਂ ਨੇ ਤੇ ਲੇਟ ਹੋ ਗਏ। ਬਾਕੀ ਵੇਟ ਕਰਦੇ ਪਏ ਆ, ਬਸ ਆਉਂਦੇ ਆ ਤੇ ਫਿਰ ਅੰਦਰ ਕਰਦੇ ਆ ਐਂਟਰੀ। ਉਹ ਆ ਗਏ ਨੇ ਸੱਜਣ ਮਿੱਤਰ ਤੇ ਆਪਾਂ ਚੱਲਦੇ ਫਿਰ ਅੰਦਰ ਰਲ ਮਿਲ ਕੇ। ਥੋੜਾ ਥੋੜਾ ਬਈ, ਥੋੜਾ, ਇੰਨਾ ਨਹੀਂ ਹੈ। ਕਿਉਂ ਸਹਿਜ, ਘੈਂਟ ਏ? ਆਪਾਂ ਤੇ ਆ ਵੇਖ, ਆਪਣਾ ਤੇ ਆ ਗਿਆ ਓਏ। ਹੈਂ ਕਿ ਨਹੀਂ? ਆਹ ਚੀਜ਼ ਘੈਂਟ ਹੈ ਬਾਬੇ ਨਾ।
ਯੈਸ।
ਆਹ ਨਹੀਂ ਖਾਧਾ? ਕਿਉਂ?
ਠੰਡਾ ਹੋ ਗਿਆ।
ਠੰਡਾ ਹੋ ਗਿਆ। ਚੱਲ ਆ ਪਨੀਰ ਘੈਂਟ ਹੈ ਨਾ। ਲਓ ਜੀ ਮਿੱਤਰੋ, ਟਾਈਮ 11 ਵੱਜ ਗਏ ਨੇ ਤੇ ਵਾਪਸੀ ਹੋ ਗਈ ਸਾਡੀ। ਹੁਣ ਚੱਲਦੇ ਆਂ। ਵਿਆਹ ਕਰ ਲਿਆ ਇੰਜੋਏ, ਬਿੱਲ ਗਿੱਲ ਲਿਆ ਤੇ ਆਪਾਂ ਚੱਲਦੇ ਆਂ ਵਾਪਸ ਘਰਾਂ ਨੂੰ।